ਹੈਲੋ ਗਾਇਸ, ਹੈਲੋ ਜੀ। ਸੋ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਾਂਗੇ। ਪੂਜੂ, ਪੂਜੂ।
ਇਹ ਦੀਨ ਮਾਣੀ ਨਹੀਂ ਕਿਸੇ ਦੀ। ਹੁਣ ਬਸ ਚੱਲਿਆ ਕਰ।
ਪੂਜੂ ਉਰੇ ਆ।
ਇਹ ਬੰਨਣਾ ਪੈਣਾ ਅੱਜ।
ਹਾਂਜੀ। ਸੋ ਹਜੇ ਤੱਕ ਉੱਥੇ ਹੀ ਆ, ਅੰਦਰ ਕੰਮ ਚੱਲ ਰਿਹਾ, ਸੋ ਇਸ ਕਰਕੇ ਪਤਾ ਨਹੀਂ ਲੱਗ ਰਿਹਾ। ਤੇ ਸ਼ਾਮ ਦੇ ਵੱਜ ਚੁੱਕੇ ਆ 6:45 ਤੇ ਅੱਜ ਘਰ ਗੈਸਟ ਵੀ ਆਏ ਹੋਏ ਆ ਕਾਫੀ। ਤੇ ਅਸੀਂ ਇੱਧਰ ਹੀ ਆਏ ਹੋਏ ਆ ਖੇਤ ਵਾਲੇ ਘਰੇ, ਤੁਹਾਨੂੰ ਦਿਖਾਉਣੇ ਆ। ਉੱਧਰ ਦੇਖੋ ਫਾਦਰ ਸਾਹਿਬ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਲੌਗ ਬਣਾ ਰਹੇ ਆ, ਅਜੇ ਤਾਂ ਲਾਈਵ ਤਾਂ ਨਹੀਂ ਹੋਏ ਸੀ। ਅਨਕੰਫਰਟੇਬਲ ਨਾ ਫੀਲ ਕਰਨ ਜੀ, ਇਸ ਕਰਕੇ ਇੱਥੇ ਹੀ ਦਿਖਾ ਦਿੰਦੇ ਆ। ਤੰਦੂਰ ਤੇ ਰੋਟੀਆਂ ਲੱਗਣਗੀਆਂ ਅੱਜ ਸਪੈਸ਼ਲ ਤੁਹਾਨੂੰ ਦਿਖਾਉਣ ਵਾਸਤੇ। ਓਨਾ ਟਾਈਮ ਤੁਹਾਨੂੰ ਖੇਤਾਂ ਦੀ ਸੈਰ ਕਰਾਉਣੇ ਆ। ਆ ਬੱਜਰੀ ਕੁੱਟੀ ਪਈ ਆ, ਟਾਈਲਸ ਲਗਾਵਾਂਗੇ। ਦੇਖੋ ਇੱਧਰ ਛੱਪੜ ਸਿੰਘ ਜੀ, ਛੱਪੜ ਜੀ ਬਣੇ ਹੋਏ ਆ ਤੇ ਹੁਮਸ ਹੋਈ ਪਈ ਆ, ਪਰ ਮੌਸਮ ਵੈਸੇ ਬੱਦਲ ਆ, ਪਰ ਹੁਮਸ ਕਾਫੀ ਆ। ਪੂਚੂ ਜੀ, ਹਜੇ ਸਬਜ਼ੀ ਨਹੀਂ ਲਾਈ। ਕਾਹਦੀ ਸਬਜ਼ੀ? ਕੁਛ ਬੀਜਿਆ ਤਾਂ ਨਹੀਂ ਹਜੇ ਪਿੱਛੇ?
ਕੁਛ ਨਹੀਂ ਬੀਜਿਆ ਹੈ ਤਾਂ ਵਾਹ ਜੋ ਫੇਰ ਆ।
ਹਾਂ, ਫੇਰ ਵਾਹੁਣ ਨੂੰ ਹਨਾ ਘਾਹ ਬਾਹਲੀ ਛੇਤੀ ਹੁੰਦਾ।
ਸੁੱਕ ਜੇ ਬਸ ਫੇਰ ਵਾਹਿਆ ਜਾਊਗਾ। ਸੁੱਕ ਕੇ ਰੱਖ ਲਾ ਕੇ ਵਾਹਿਆ ਜਾਊਗਾ। ਸੁੱਕਣ ਦੀ ਦੇਰ ਆ ਬਸ।
ਪੂਚੂ, ਕੁਛ ਲੜਾ ਲੇਗਾ ਇੱਥੋਂ?
ਨਹੀਂ, ਲਾਈ ਹੈ ਸੱਚ।
ਹੂੰ।
ਲਾ ਤੇ ਕੱਦੂ ਲਾਇਆ।
ਕਿੱਥੇ?
ਯਾ।
ਨਹੀਂ, ਵੇਖ ਤਾਂ ਆਈਏ, ਕੱਦੂ ਵੇਖਣ ਜਾਂਦੇ ਆ ਬਈ। ਹਜੇ ਵੱਲ ਲਾਈ ਆ ਕਿ ਬੀ?
ਬੀ, ਬੀ, ਬੀ।
ਬੀ ਲਾਇਆ, ਸੌਰੀ। ਵੱਲ ਉੱਗਰੇ ਆਪਣੇ ਉੱਤੇ ਇੱਧਰ ਨਾ ਕੁਛ ਪਾ ਦੇਣ।
ਹੀ ਉੱਗਰੀ ਆ।
ਧੀਰੇ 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 ਬਈ, ਕਿੱਥੇ ਨਾ ਵੱਜੇ। ਇਹ ਉਪੜੇ ਉਬਲੇ, ਓ ਮਾਈ ਗੌਡ। ਅੰਮਾ ਜੀ।
ਆਹ ਸੁੱਕਾ, ਉਹ ਗਿੱਲਾ।
ਇੱਥੇ ਖੁੱਭ ਜਾਂਗੇ ਆਪਾਂ।
ਨਹੀਂ ਖੁੱਭਦੇ, ਇੱਥੋਂ ਦੀ ਜਾ ਕੇ ਭੜੀ ਚੜ੍ਹ ਜੇ। ਆਹ ਸੁੱਕਾ, ਉਹ ਗਿੱਲਾ ਪਾਣੀ।
ਆੜੀ ਆ ਵੇ, ਵੇਖ ਕਿੰਨੇ ਕਿੰਨੇ ਆ ਵੇ, ਪਾਣੀ ਖੜਾ ਗਾ। ਮੈਂ
ਸੀ ਸੁੱਕਾ ਨਹੀਂ, ਆਹ ਸੀ ਨਹੀਂ ਜਾਂਦਾ, ਨਹੀਂ ਨੱਪਿਆ ਜਾਂਦਾ, ਆਜੋ।
ਤੇ ਜੇ ਮੇਰੇ ਚੱਪਲਾਂ ਲਿਬੜ ਗਈਆਂ ਨਾ। ਆ ਵੇਖ, ਆ ਵੇਖ, ਲੈ ਲੈ ਲੈ, ਹਾਏ ਹਾਏ, ਮੈਂ ਤਾਂ ਗਈ ਥੱਲੇ।
ਨਹੀਂ ਜਾਂਦੀ, ਆ ਜਾ।
ਵੇਖੋ ਉਧਰ ਸਨਸੈਟ। ਕਿ ਦੀਦੀ ਜੀ ਵੱਟੋ ਵੱਟ ਹੋ ਜਾਓ, ਰਿਸਪੈਕਟ ਹੀ ਨਹੀਂ ਕਰਦੇ ਜੀ ਅੱਜ ਕੱਲ। ਹਨਾ ਪੂਜੂ? ਪੂਜੂ, ਉਰੇ ਆ। ਪੂਜਾ ਪਾਇਆ ਯਾਰ, ਤੂੰ ਬਿੱਬੜ ਜਾਏਗਾ। ਆਇਆ ਮੇਰਾ ਪੂਜੂ, ਬਿੱਬੜ ਜੂਗਾ। ਪੂਜੂ, ਡਰਨਾ ਨਹੀਂ। ਪੂਜੂ, ਪੂਜੂ ਦਾ ਪੈਰ ਮਿੱਧਿਆ ਗਿਆ ਮੇਰੇ ਤੋਂ। ਪੂਜੂ ਤਾਂ ਗੁੱਸੇ ਡਰ ਗਿਆ ਮੇਰੇ ਤੋਂ। ਪੂਜੂ, ਸੌਰੀ। ਆ ਵੇਖ, ਖੁੱਭੀ ਜਾਂਦਾ ਬਈ। ਆਈ, ਆਈ, ਹਾਏ ਹਾਏ, ਗਾ।
ਨਹੀਂ ਹੁੰਦਾ। ਹਾਏ, ਜਾਣਾ ਫਿਰ ਉੱਥੇ ਆ, ਉੱਥੇ ਕਿਵੇਂ ਜਾਓਗੇ?
ਬਸ ਇੱਥੋਂ ਹੀ ਦੇਖ ਲੈਂਦੇ ਆ ਫਿਰ।
ਉਹ ਦੇਖਣੀ ਨਹੀਂ।
ਉਹ ਵੱਟੋ ਵੱਟ ਕਿੱਥੇ ਜੇ ਖੂੰਜੇ 'ਚ?
ਹਾਂ, ਉਹ ਉੱਥੇ ਜਾਣਾ।
ਚੱਲ ਇੱਥੋਂ ਦੇਖ ਲਓ ਬਈ, ਵਾਹਨ ਕਾਫੀ ਗਿੱਲਾ ਸੀਗਾ। ਇਧਰ ਦੇਖੋ, ਕੱਪੜੇ ਤੁਪੜੇ ਸੂਕਣੇ ਪਾਏ ਹੋਏ ਹੈ। ਉਧਰਲੇ ਚ ਰੋਸ਼ਨਦਾਨ ਨਹੀਂ ਪਾਇਆ ਹਜੇ, ਉਹ ਕਿਵੇਂ ਰਹਿ ਗਿਆ?
ਉਹ ਪਹਿਲਾਂ ਹੈਗਾ ਪਲਾਸਟਰ ਕੀਤਾ, ਪਰ ਰੋਸ਼ਨਦਾਨ ਮਗਰੋਂ ਲਿਆਂਦੇ ਮੇਰੇ ਹਿਸਾਬ ਨਾਲ। ਤਾਂ ਲੇਟ ਹੋ ਗਿਆ।
ਫਿਰ ਹੁਣ ਉਹ ਬਾਅਦ 'ਚ ਇਧਰੋਂ ਦੀ ਪਊਗਾ ਪਰ ਉਹ ਤਾਂ।
ਉਹ ਪਾ ਦੇਣਗੇ ਹੈਗਾ। ਉਹ ਕਿੱਧਰ ਗਿਆ? ਆਊਗਾ।
ਪੂਜੀ।
ਆਓ ਸੀ।
Sunset check, check the view.
ਆਇਆ ਪੁੱਤ।
ਪੂਜੂ, ਉਰੇ ਆ ਜਾ, ਗਾਂਹ ਖੁੱਭ ਜਾਂਗੇ ਆਪਾਂ।
ਅਗਲਾ ਔਖਾ ਹੋਇਆ ਪਿਆ।
ਪੋਟੀ ਕਰੀ ਜਾਂਦਾ ਪੂਜੂ, अच्छी बात नहीं है ये। ਸੋ ਆਪਾਂ ਵਾਹਨ ਚ ਆਏ ਸੀਗੇ
ਆਇਆ ਪੁੱਛੇ।
ਤੇ ਹੁਣ ਵਾਪਸੀ ਜਾ ਰਹੇ ਆ, ਕੰਮ ਕਰਾਉਣਾ ਘਰੇ, ਗਾਲਾਂ ਮਿਲਣਗੀਆਂ ਤੇ ਦੇਖਦੇ ਆ ਘਰੇ ਕੀ ਮਾਹੌਲ ਆ। ਸੋ ਔਨ ਡਿਮਾਂਡ ਆਪਾਂ ਕਿਸੇ ਬੰਦੇ ਦੀ ਵੀਡੀਓ ਲੈ ਕੇ ਆਉਣੇ ਆ ਵਿੱਚ। ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਠੀਕ ਆ।
ਨਵੇਂ ਮਿਸਤਰੀ ਜੀ ਆਏ ਆ। ਕੀ ਕਰ ਰਹੇ ਹੋ?
ਇਹ ਮਸਾਲਾ ਵਧਿਆ ਘਟਿਆ ਉਹ।
ਅੱਛਾ, ਕੌਲਿਆਂ ਦੇ ਵਿੱਚ।
ਹਾਂ, ਕੌਲਿਆਂ ਵਿੱਚ ਪਲਾਸਟਰ ਕਰਦੇ ਸੀ, ਸ਼ਾਮ ਨੂੰ ਵੱਧ ਜਾਂਦਾ ਜਿਹੜਾ।
ਇਹਨੂੰ ਐਂ ਢੱਕ ਦਿਓ, ਫਿਰ ਕੀ ਹੁੰਦਾ?
ਤੇ ਲੈ ਨਾ ਨਾ, ਭਰ ਜਾਣਗੇ ਪੁੱਤ, ਨਾਲ ਤਾਂ ਮਸਾਲਾ ਲੱਗ ਜਾਂਦਾ।
ਸਟਰੋਂਗ ਨਹੀਂ ਬਣਦੇ?
ਤੇ ਪਹਿਲਾਂ ਹੀ ਖਾਲੀ ਰੱਖ ਲਏ ਸੀਗੇ ਵੀ ਜੋ ਕੌਲਿਆਂ 'ਚ ਮਸਾਲਾ ਵਧਿਆ ਕਰੂ ਪਾ ਦਿਆ ਕਰਾਂਗੇ।
ਹਾਂ, ਅੱਛਾ, ਇਹ ਚ ਡਲੀਆਂ ਡੁਲੀਆਂ ਸੱਟ ਦਿਓ ਮਸਾਲੇ ਨਾਲ।
ਨਾ, ਮਸਾਲੇ ਵਿੱਚ ਬਜਰੀ ਰਲਾਈ ਜਾਂਦੀ ਆ, ਬਜਰੀ ਰਲਾ ਕੇ ਪਾਇਆ ਜਾਂਦਾ ਨਾ, ਸਾਨੂੰ ਵਧਿਆ ਘਟਾ ਮਸਾਲਾ ਸਾਰਾ ਪੈ ਜਾਂਦਾ।
ਅੱਛਾ,
ਉਹ ਫਿਰ ਐਵੇਂ ਵੇਸਟ ਜਾਂਦਾ, ਨਾਲੇ ਇਹਦੀ ਮਜ਼ਬੂਤੀ ਹੋ ਜਾਊਗੀ।
ਹੂੰ
ਜੇ ਸਪੈਸ਼ਲ ਬਣਾਉਣੀ ਤਾਂ ਇੱਕ ਬੋਰੀ ਸੀਮੈਂਟ ਦੀ ਲੱਗ ਜਾਣੀ ਸੀਗੀ, ਉੱਪਰ ਲਾ ਕੇ ਹੋਰ ਫਿਰ ਪਾ ਦਾਂਗੇ ਤੇ ਬਾਹਰੋਂ ਪਲਾਸਟਰ ਕਰਨ ਲੱਗੇ ਵੱਧ।
ਹੂੰ ਉਥੋਂ ਤੱਕ ਕੌਲਾ ਜਾਊ ਇਹਦਾ।
ਉਹ ਤਾਂ ਤੱਕ ਜਾਊਗਾ 9 ਫੁੱਟ, 9 ਬਾਈ 11 ਦਾ ਗੇਟ ਆ ਨਾ।
ਠੀਕ ਆ। ਇੱਧਰ ਆ ਜਿਹੜੀ ਆ ਤਾਂ ਬਹੁਤ ਉੱਚਾ ਹੋ ਗਈ ਆਹ।
ਉਹ ਪਰੇ ਪਾਉਣੀ ਆ ਜਿੱਥੇ ਥਾਂ ਖੜੀ ਆ, ਘੋੜੀ ਪਈ ਉੱਥੇ ਮਿੱਟੀ ਪਾਉਣੀ ਆ।
ਹੈਂ, ਘੋੜੀ ਕਿਹੜੀ?
ਉਹ ਇੱਟਾਂ ਵੀ ਘੋੜੀਆਂ ਉਹ ਥਾਂ ਨਹੀਂ ਆ, ਉਹ ਥਾਂ
ਅੱਛਾ, ਹਾਂ, ਉਹ ਤਾਂ ਪਾਵਾਂਗੇ ਤੇ ਫਿਰ ਆਹ ਵੇਖੀਏ ਹੋਰ ਉੱਚਾ ਕਰਨਾ ਪਊ, ਮੱਝਾਂ ਤੋੜ ਦੇਣਗੀਆਂ ਇਹਨੂੰ।
ਢੱਕਣ ਲਾ ਕੇ ਉੱਤੇ ਮਿੱਟੀ ਪਾ ਦਾਂਗੇ।
ਹਾਂ, ਇਹ ਤਾਂ ਫਿਰ ਇੱਥੋਂ ਤੱਕ ਆਊਗਾ।
ਨਾ ਨਾ, ਇੰਨਾ ਹੋਰ ਬਸ ਉਹਦੇ ਢੱਕਣ ਧਰ ਦਾਂਗੇ।
ਇਹ ਉੱਚਾ ਰੱਖ ਲੈਣਾ ਢੱਕਣ, ਪਾਈਪਾਂ ਊਂ ਆਪਾਂ ਉੱਚੀਆਂ ਰੱਖੀਆਂ।
ਨਹੀਂ ਨਹੀਂ ਨਹੀਂ, ਇਹਨੂੰ ਪਾਸੇ ਪਾਣੀ ਦਾ ਇੱਧਰ ਬਸ ਸਾਡੇ ਨਹੀਂ ਕਰ ਦਾਂਗੇ।
ਉਹ ਤਾਂ ਸਾਲਾ ਭਰਦਾ ਹੀ ਨਹੀਂ।
ਇਹ ਮਿਸਤਰੀ ਸਾਹਿਬ ਫ੍ਰੀ ਚ ਖੜੇ ਆ ਜੀ। ਦੱਸੋ ਵੀ ਇਹਨਾਂ ਨੂੰ ਇਹਨਾਂ ਦੀ ਬਣਦੀ ਮਿਹਨਤ ਦਿੱਤੀ ਜਾਵੇ ਕਿ ਨਾ? ਫ੍ਰੀ ਚ ਖੜੇ ਆ ਜੀ, ਐਵੇਂ ਹੀ ਕਰੰਡੀ ਘਸਾਈ ਜਾਂਦੇ ਆ। ਹਾਂ, ਵੇਟ ਕਰਦੇ ਆ ਮਸਾਲੇ ਦੀ। ਇੱਧਰ ਵੀ ਪਾਇਆ ਹੋਇਆ ਐਵੇਂ ਹੀ। ਗਾਈਜ਼, ਇਹ ਦੇਖੋ, ਐਵੇਂ ਪੱਕ ਜਾਂਦਾ। ਮਿਸਤਰੀ ਬਣੇ ਹੋਏ ਆ ਨਵੇਂ। ਗੰਢਿਆਂ ਦੇ ਫੁਲਕ।
ਛਿਲਕੇ, ਨਾਟ ਫੋਲਕ।
ਫੁਲਕ ਆ ਭੈਣਾ।
ਨਾਲ ਖੀਰਿਆਂ ਦੇ ਵੀ ਹੈ।
ਅੱਛਾ,
ਆ ਜਾ ਮੁੜਿਆ।
ਇੱਕ ਬੰਦਾ ਆ ਨਹੀਂ ਰਿਹਾ।
ਹੰਭ ਜਾਂਦਾ ਵਿਚਾਰਾ।
ਇਹ ਸਾਡੇ ਮਾਮਾ ਜੀ ਨੇ ਜੀ, ਤੇ ਮੰਮੀ ਦੇ ਨਾਨਕਿਆਂ ਤੋਂ ਆ, ਤੇ ਪਰ ਹੰਬੇ ਆਂਦੇ ਆ, ਪਰ ਨਾਲ ਹੀ ਡੈਡੀ ਵਰਗੇ ਆ।
ਉਧਰ ਨਹੀਂ ਬੁਲਾ ਬੁਲਾ ਤੁਰੇ ਉਹਨੇ।
ਉਹ ਵੀ ਲਈ ਆਉਂਦੇ ਸਮਾਨ। ਇੱਧਰ ਆ, ਦੋਨਾਂ ਨੇ ਤੇ ਰੇਸ ਲੱਗੀ ਰਹਿੰਦੀ ਆ, ਕਿਹੜਾ ਜ਼ਿਆਦਾ ਕੰਮ ਕਰਦਾ। ਮਾਮਾ ਕੰਮ ਤਾਂ ਮਾਮਾ ਹੀ ਕਰਦਾ ਬਈ ਸਾਡਾ, ਹੈਨਾ?
ਇਹ ਤਾਂ ਬਸ ਐਂ ਜਾਣ ਕੇ ਚੱਲ ਕਰੰਡੀ ਲਈ ਫਿਰਦਾ। ਪੂਚੇ ਦਾ ਕਿੱਡੇ ਗੰਦੇ ਕੰਮ ਆ।
ਜਾਣ ਕੇ ਲਈ, ਸਹੀ ਗੱਲ ਆ ਫਿਰ, ਜਾਣ ਕੇ ਕਰੰਡੀ ਲਈ ਆ।
ਪੂਚੇ ਦਾ ਕੰਮ
ਹੈਗਾ ਬੱਠਲ ਹੋਰ।
ਹਾਏ ਤੂੰ ਕਿਉਂ ਆ ਪੱਥਰ ਲਈ ਵਿੱਚ ਥੱਪ ਸਲੂਤੀ ਵੜਿਆ ਹੋਇਆ, ਫੇਰ ਪੰਗੇ ਲਈ ਉਹ ਪੁੱਠੇ।
ਬਸ ਫੜ ਕੁਛ ਨਹੀਂ ਵੇਖਿਆ ਥੱਲੇ ਕੀਤਾ ਪੂਚੇ ਨੇ ਕੀਤੇ ਕਾਰਨਾਮੇ, ਇੱਥੇ ਵੜ ਕੇ ਉਹ ਪੱਟਦਾ ਥਾਂ।
ਨਹੀਂ ਤੇ ਰੱਖਿਆ ਕਾਹਤੋਂ ਸੀਗਾ?
ਹੈ,
ਰੱਖਿਆ ਕਿਉਂ ਸੀ?
ਇਹ ਤਾਂ ਊਂ ਰੱਖਿਆ ਸੀ।
ਦਰਸ਼ਨ ਕਰੋ ਬਾਈ ਨਿੱਕੀ ਨਿੱਕੀ ਮਛਲੀ ਦੇ।
ਸਾਡੀ ਨਾ ਬੇਇੱਜ਼ਤੀ ਕਰਾ ਦੀ ਹੁਣ ਵਿੱਚ।
ਚੱਲ ਬੁਲਾ ਦੇ ਬੀਬੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੋਬਾਈਲ ਚ। ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ ਬੀਬੀ।
ਨਾ ਸੋਹਣੇ ਅੜ ਕੇ ਮਿਲਾ ਦੇ।
ਹਾਂ, ਉਸ ਕੱਲੀ ਸਤਿ ਸ੍ਰੀ ਅਕਾਲ ਬੁਲਾ ਦੇ। ਸਤਿ ਸ੍ਰੀ ਅਕਾਲ।
ਬੱਲੇ, ਸਤਿ ਸ੍ਰੀ ਅਕਾਲ ਜੀ।
ਚੱਲ ਜਕਾਰਾ ਵੀ ਲਾ ਦੇ, ਲਾ ਦੇ ਜਕਾਰਾ, ਲਾ ਦੇ।
ਹਾਂ, ਲਾ ਦੇ ਪਹਿਲਾਂ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਬਈ ਜਕਾਰਾ ਤਾਂ ਨਹੀਂ ਭੁੱਲੀ ਆਪਣੀ ਮਾਤਾ।
ਰੌਲਾ ਦਾ
ਹਾਂਜੀ, ਵੇਲੀਆਂ ਬੀਬੀਆਂ ਕੀ ਕਰ ਰਹੀਆਂ?
ਥੋੜਾ ਢਿੱਡ ਭਰ,
ਹਜੇ ਲਾਈਵ ਤਾਂ ਕੀਤਾ ਨਹੀਂ, ਇਹ ਤਾਂ ਵਲੌਗ ਵਾਸਤੇ ਸ਼ੂਟ ਹੋ ਰਿਹਾ। ਹਾਂਜੀ ਮੰਮੂ ਜੀ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਢਿੱਡ ਭਰਦੇ ਆ, ਚਲੋ
ਵੇਹਣੇ ਆ ਤੁਸੀਂ ਕੁਝ ਬਣਾਓਗੇ ਕਿ ਨਹੀਂ?
ਰੋਟੀ ਖਾਣ ਆਏ ਤੰਦੂਰੀ ਰੋਟੀ।
ਚੱਲ ਕੋਈ ਨਹੀਂ, ਆਉਂਦੇ ਆ।
ਥੋੜਾ ਢਿੱਡ ਭਰਦੇ ਆ।
ਹਾਂ।
ਇਧਰ ਵਿਹਲੇ ਬੰਦੇ ਘੂਮ ਰਹੇ ਆ।
ਮੈਂ ਗੰਢੇ ਚੀਰੇ, ਖੀਰੇ ਚੀਰੇ ਆ, ਸਮਾਨ ਫੜਾਈ ਜਾਂਦੀ ਹੁਣ ਮੈਂ।
ਆਹੋ। ਇਧਰ ਚਾਚੇ ਤੋਂ ਭੋਲੂ ਨਹੀਂ ਲੋਟ ਆਉਂਦਾ, ਭੋਲੂ ਦੇ ਚਪੜੇ, ਭੋਲੂ ਦੇ ਚਪੜੇ ਮਾਰ ਮਾਰ।
ਭੋਲੂ ਵਾਲੇ ਪੂਜੀ ਵੀ ਨਹੀਂ, ਪੂਜੀ ਕਿੱਧਰ ਗਿਆ?
ਥੋੜੇ ਹੀ ਕਹਦੇ ਹੁੰਦੇ ਨੇ ਸਾਰੇ।
ਉਹ ਇਹਨਾਂ ਦੇ ਭੇਜ ਦੇ ਇੱਕ ਸਭ ਇਹਨਾਂ ਦਾ ਵੀ। ਇਹਨਾਂ ਦੇ ਭੇਜ ਵੀ ਤੇ ਮਾੜਾ ਜਿਹਾ।
ਵੀਡੀਓ ਤਾਂ ਸ਼ੂਟ ਹੋਈ ਹੈ ਜੀ ਜੁਲਾਈ ਮਹੀਨੇ ਦੀ, ਬਸ ਲੁਕੀ ਪਈ ਸੀ, ਸੋ ਅੱਜ ਸੋਚਿਆ ਵੀ ਡਿਲੀਟ ਕਰਨ ਨਾਲ ਤੁਹਾਡੇ ਨਾਲ ਸ਼ੇਅਰ ਕਰ ਦਈਏ। ਜੇ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਜੀ ਅਗਲੀ ਵੀਡੀਓ 'ਚ, ਧੰਨਵਾਦ।